ਜੇਕਰ ਤੁਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਹੋ ਤਾਂ ਅੱਜ ਵਾਲੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਇੱਕ ਪਰਿਵਾਰ ਨੂੰ ਜੋ ਉਹਨਾਂ ਦੀ ਉੱਨੀ ਸਾਲਾ ਬੱਚੀ ਹੈ, ਉਹ ਘਰ ਤੋਂ ਲਾਪਤਾ ਹੋ ਗਈ ਹੈ, ਉਸ ਦੀ ਭਾਲ ਹੋ ਸਕੇ। ਤੇ ਪਰਿਵਾਰ ਪਿਛਲੇ ਪੰਦਰਾਂ ਤਰੀਕ ਤੋਂ ਲਗਾਤਾਰ ਵੱਖ-ਵੱਖ ਇਲਾਕਿਆਂ ਦੀ ਛਾਣਬੀਨ ਕਰ ਰਿਹਾ ਹੈ ਅਤੇ ਥਾਣੇ ਵਿੱਚ ਜਾ ਕੇ ਪੁਲਿਸ ਵਾਲਿਆਂ ਤੇ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੀ ਬੱਚੀ ਦੀ ਭਾਲ ਕੀਤੀ ਜਾਵੇ।
ਮੇਰਾ ਮੈਂ ਬੱਚੇ ਨੂੰ ਲੱਭਦੀ ਫਿਰ ਰਹੀ ਹਾਂ, ਥਾਣੇ ਵਾਲੇ ਮੇਰੀ ਕੋਈ ਨਹੀਂ ਸੁਣ ਰਹੇ। ਮੈਂ ਪਰੇਸ਼ਾਨ ਹੂੰ। ਕਹਿੰਦੇ ਸਬਰ ਕਰ ਲੈ। ਮੈਂ ਕਿੱਥੇ ਤੇ ਸਬਰ ਕਰਕੇ ਬੈਠੀ। ਬੱਚੇ ਨੂੰ ਦੇਖਦੀ ਫਿਰ ਰਹੀ ਹਾਂ। ਇੱਕ ਬੱਚਾ ਅਪਾਹਿਜ ਹੈ, ਉਹਨੂੰ ਦੌਰੇ ਪੈਂਦੇ, ਤੇਰਾਂ ਸਾਲ ਦਾ, ਬਹੁਤ ਦੁਖੀ ਆ।
ਗੱਲ ਇਹ ਵੀ ਦੇਖਣ ਨੂੰ ਜ਼ਰੂਰ ਸਾਹਮਣੇ ਆਉਂਦੀ ਹੈ, ਜਦੋਂ ਕਿ ਕਿਸੇ ਕੈਪਟਨ ਅਮਰਿੰਦਰ ਸਿੰਘ ਵਰਗੇ ਦੀ ਘਰ ਵਾਲੀ ਨਾਲ ਠੱਗੀ ਹੁੰਦੀ ਹੈ ਤੇ ਪੁਲਿਸ ਜਾ ਕੇ ਯੂਪੀ ਬਿਹਾਰ ਤੋਂ ਵੀ ਬੰਦਿਆਂ ਨੂੰ ਫੜ ਲੈਂਦੀ ਹੈ, ਪਰ ਜੇਕਰ ਕਿਸੇ ਗਰੀਬ ਦੀ ਕੁੜੀ ਖੋ ਜਾਂਦੀ ਹੈ, ਉਹਨਾਂ ਨੂੰ ਜਿੱਥੇ ਥਾਣੇ ਵਾਲੇ ਅ, ਕਹਿ ਦਿੰਦੇ ਕਿ ਚੱਲ ਬਾਹਰ ਹੋ, ਤੇ ਇਹ ਵ- ਵਤੀਰਾ ਕਿਉਂ, ਵੱਖਰਾ ਵਤੀਰਾ ਕਿਉਂ? ਕਿ ਦੇਸ਼ ਦੇ ਵਿੱਚ ਗਰੀਬ ਹੋਣਾ ਪਾਪ ਹੈ? ਤੇ ਜੇਕਰ ਤੁਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਹੋ ਤਾਂ ਅੱਜ ਵਾਲੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਇੱਕ ਪਰਿਵਾਰ ਨੂੰ ਜੋ ਉਹਨਾਂ ਦੀ ਉੱਨੀ ਸਾਲਾ ਬੱਚੀ ਹੈ, ਉਹ ਘਰ ਤੋਂ ਲਾਪਤਾ ਹੋ ਗਈ ਹੈ, ਉਸ ਦੀ ਭਾਲ ਹੋ ਸਕੇ। ਕੁਰਾਲੀ ਦੇ ਵਾਰਡ ਨੰਬਰ ਸੋਲਾਂ ਤੋਂ ਇੱਕ ਉੱਨੀ ਸਾਲਾ ਉੱਨੀ ਸਾਲ ਦੀ ਕੁੜੀ ਲਾਪਤਾ ਹੈ ਅਤੇ ਪਰਿਵਾਰ ਪਿਛਲੇ ਪੰਦਰਾਂ ਤਰੀਕ ਤੋਂ ਲਗਾਤਾਰ ਵੱਖ-ਵੱਖ ਇਲਾਕਿਆਂ ਦੀ ਛਾਣਬੀਨ ਕਰ ਰਿਹਾ ਹੈ ਅਤੇ ਥਾਣੇ ਵਿੱਚ ਜਾ ਕੇ ਪੁਲਿਸ ਵਾਲਿਆਂ ਤੇ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੀ ਬੱਚੀ ਦੀ ਭਾਲ ਕੀਤੀ ਜਾਵੇ, ਪਰ ਉਹਨਾਂ ਦੇ ਹੱਥ ਹਜੇ ਤੱਕ ਖਾਲੀ ਹੈ। ਅ, ਸਾਡੇ ਨਾਲ ਨੇ ਅ, ਮਹਿਲਾ। ਅ, ਆਪਣਾ ਨਾਮ ਕੀ ਹੈ ਜੀ?
ਕਮਲੇਸ਼ ਜੀ।
ਅ, ਤੁਸੀਂ ਕਿਹੜੇ ਵਾਰਡ 'ਚ ਰਹਿੰਦੇ ਹੋ?
ਸੋਲਾਂ ਨੰਬਰ ਵਾਰਡ 'ਚ ਜੀ।
ਅ, ਤੁਹਾਡੀ ਹੱਥ 'ਚ ਇੱਕ ਫੋਟੋ ਹੈ, ਇਹ ਫੋਟੋ ਕਿਸ ਦੀ ਹੈ ਜੀ?
ਇਹ ਮੇਰੇ ਬੱਚੇ ਦੀ ਹੈ ਜੀ। ਮੇਰੇ ਬੱਚੀ ਗਈ ਥੀ ਰਿਜ਼ਲਟ ਦੇਖਣ ਨੂੰ, ਵਹਾਂ ਸੇ ਵਾਪਸ ਨਹੀਂ ਆਈ। ਮੇਰਾ ਮੈਂ ਬੱਚੇ ਨੂੰ ਲੱਭਦੀ ਫਿਰ ਰਹੀ ਹਾਂ, ਥਾਣੇ ਵਾਲੇ ਮੇਰੀ ਕੋਈ ਨਹੀਂ ਸੁਣ ਰਹੇ। ਮੈਂ ਪਰੇਸ਼ਾਨ ਹੂੰ। ਕਹਿੰਦੇ ਸਬਰ ਕਰ ਲੈ। ਮੈਂ ਕਿੱਥੇ ਤੇ ਸਬਰ ਕਰਕੇ ਬੈਠੀ। ਮੈਂ ਕੱਲੀ ਕੱਲੀ ਆ, ਮੇਰੇ ਆਦਮੀ ਨਹੀਂ ਸਿਰ ਮਾ, ਮੈਂ ਕਮਾਣੇ ਵਾਲੀ ਕਿਆ ਕਰਾਂ? ਬੱਚੇ ਨੂੰ ਦੇਖਦੀ ਫਿਰ ਰਹੀ ਹਾਂ। ਇੱਕ ਬੱਚਾ ਅਪਾਹਿਜ ਹੈ, ਉਹਨੂੰ ਦੌਰੇ ਪੈਂਦੇ, ਤੇਰਾਂ ਸਾਲ ਦਾ, ਬਹੁਤ ਦੁਖੀ ਆ। ਮੇਰਾ ਬੱਚੇ ਬੱਚਾ ਨਹੀਂ ਲੱਭ ਕੇ ਦੇ ਰਹੇ ਪੁਲਿਸ ਵਾਲੇ। ਸਾਰੀ ਜਗ੍ਹਾ ਗਵਾਹੀ ਪਾ ਲਈ ਜਾ ਕੇ, ਮੁੱਲਾਂਪੁਰ ਸਭ ਜਗ੍ਹਾ ਜਾਈ, ਮੇਰਾ ਕੋਈ ਨਹੀਂ ਸੁਣ ਰਿਹਾ ਸੀ।
ਅ, ਕੁੜੀ ਦਾ ਨਾਮ ਕੀ ਹੈ ਤੇ ਕੁੜੀ ਦੀ ਉਮਰ ਕਿੰਨੀ ਹੈ?
ਉਮ-
ਉਮਰ ਉੱਨੀ ਸਾਲ।
ਉੱਨੀ ਸਾਲ ਦੀ ਉਮਰ ਹੈ ਜੀ।
ਨਾਮ ਕੀ ਹੈ ਕੁੜੀ ਦਾ?
ਮੁਸਕਾਨ।
ਤੇ ਜੇ ਤੁਸੀਂ ਕਹਿ ਰਹੇ ਹੋ ਵੀ ਰਿਜ਼ਲਟ ਲੈਣ ਗਈ ਸੀਗੀ ਭਰਾ ਦਾ, ਉਸ ਤੋਂ ਬਾਅਦ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਘਰ ਨਹੀਂ ਪਹੁੰਚੀ?
ਸਾਨੂੰ ਸ਼ਾਮ ਨੂੰ ਪਤਾ ਲੱਗਿਆ ਆ ਕੇ, ਜਦ ਅਸੀਂ ਅੱਠ ਵਜੇ ਘਰਾਂ ਪਹੁੰਚੇ ਆ ਕੇ ਕੰਮ ਕਰਕੇ।
ਸ਼ਾਮ ਨੂੰ ਪਤਾ ਲੱਗਿਆ।
ਕਹਿੰਦੇ ਮੁੰਡਾ ਤਾਂ ਲੋਕਾਂ ਦੇ ਘਰਾਂ ਬੈਠਾ ਜੀ। ਕਹਿੰਦੇ ਉਹ ਰਿਜ਼ਲਟ ਦੇਖਣ ਗਈ, ਉਹ ਜਨਾਨੀ ਕਹਿਣ ਲੱਗੀ, ਕਹਿੰਦੀ ਆਂਟੀ ਬੱਚਾ ਆਪਣੇ ਘ- ਦੇ ਕੇ ਰੱਖੀ, ਮੈਂ ਹੁਣੀ ਆਈ ਰਿਜ਼ਲਟ ਦੇਖ ਕੇ, ਮੇਰੇ ਭਾਈ ਦਾ ਰਿਜ਼ਲਟ ਆਇਆ। ਬਸ ਕਹਿੰਦੀ ਅੱਧੀ ਮੁੜ ਕੇ ਨਹੀਂ ਆਈ। ਕਹਿੰਦੀ ਕਮਲੇਸ਼ ਬੱਚਾ ਆਪਣਾ ਦੇਖ।
ਮੁੜ ਕੇ ਨਹੀਂ ਆਈ ਹੈਗੀ।
ਮੈਂ ਸਾਰੀ ਜਗ੍ਹਾ ਜਿੱਥੇ ਜਿੱਥੇ ਸੀ ਮੇਰੀ ਜਾਨ ਪਛਾਣ ਦੇਖ ਲਿਆ ਰਾਤ ਹੀ ਰਾਤ। ਸਵੇਰੇ ਇਹਨਾਂ ਤੇ ਰਿਪੋਰਟ ਲਿਖਾਈ, ਇਹਨਾਂ ਨੇ ਹਜੇ ਤੱਕ ਖੋਜ ਨਹੀਂ ਕਰੀ। ਅਸੀਂ ਜਿੱਥੇ ਦੇਖਦੇ ਹਾਂ ਉੱਥੇ ਕਹੀਂ ਨਹੀਂ ਮਿਲ ਰਹੀ ਹੈ ਸਰ।
ਜਦ ਤੁਸੀਂ ਥਾਣੇ 'ਚ ਗਏ ਤਾਂ ਪੁਲਿਸ ਵਾਲੇ ਤੁਹਾਨੂੰ ਕੀ ਕਹਿੰਦੇ?
ਸ- ਇਹ ਪੁਲਿਸ ਵਾਲੇ ਕਹਿੰਦੇ ਕਿ ਤੁਸੀਂ ਬਾਹਰ ਜਾਓ, ਉਰੇ ਹਲੇ ਤੁਹਾਡੀ ਕੋਈ ਸੁਣਵਾਈ ਨਹੀਂ ਹੈ, ਤੁਹਾਡਾ ਬੱਚਾ ਜ- ਚਲਾ ਗਿਆ ਆਪਣੀ ਮਰਜ਼ੀ ਨਾਲ, ਫਲਾਣਾ ਟਮਕਾ ਨਾਲ ਮਰਜ਼ੀ ਨਾਲ ਜਾਂਦਾ ਜੀ, ਆਪਣੇ ਕੱਪੜੇ ਲੈ ਕੇ ਜਾਂਦੀ, ਆਪਣਾ ਕੁਛ ਜਿਹੜੇ ਸ਼ੂ ਪਾ ਕੇ ਜਾਂਦੀ, ਜਿਹੜੇ ਗਹਿਣੇ ਪਏ ਤੇ ਗਹਿਣੇ ਚੱਕ ਕੇ ਲੈ ਕੇ ਜਾਂਦੀ ਸਰ, ਕੁਛ ਨਹੀਂ ਲੈ ਕੇ ਗਈ ਮੇਰਾ ਬੱਚਾ ਇੱਕ ਇੱਕ ਰੁਪਈਆ ਵੀ।
ਸਰਦਾ ਇਸ਼ਨਾਨ ਕਰਕੇ ਜਾਂਦੀ। ਕੁਛ ਨਹੀਂ ਲੈ ਕੇ ਗਈ, ਚੱਜ ਨਾਲ ਜੁੱਤੀ ਵੀ ਨਹੀਂ ਪਾ ਕੇ ਗਈ।
ਘਰ ਤੋਂ ਅ, ਘਰ ਕਿੰਨੇ ਪੈਸੇ ਪਏ ਸੀਗੇ ਤੇ ਘਰ ਤੋਂ ਕੋਈ ਪੈਸਾ ਵੀ ਲੈ ਕੇ ਗਈ ਹੈ?
ਨਾ।
ਘਰ ਤੇ ਕੋਈ ਪੈਸਾ ਲੈ ਗਈ, ਉਹਦੀ ਚੁੰਨੀ ਚੜਾਉਣ ਨੂੰ ਪੰਜਾਹ ਹਜ਼ਾਰ ਰੁਪਏ ਪਿਆ ਸੀ, ਉਹ ਵੀ ਨਹੀਂ ਹੱਥ ਲਾਇਆ ਉਹਨੇ। ਪੰਦਰਾਂ ਹਜ਼ਾਰ ਦੀ ਝਾਂਜਰਾਂ ਪਈ ਸੀ, ਝਾਂਜਰਾਂ ਵੀ ਨਹੀਂ ਚੁੱਕ ਕੇ ਲੈ ਕੇ ਗਈ। ਕੋਈ ਵੀਹ ਰੁਪਈਏ ਦੁੱਧ ਵਾਸਤੇ ਦੇ ਗਈ, ਉਹ ਵੀ ਰੱਖ ਕੇ ਚਲੀ ਗਈ। ਕੁਛ ਨਹੀਂ ਛੇੜਿਆ ਉਹਨੇ ਇੱਕ ਰੁਪਈਆ ਵੀ।
ਕੁਛ ਨਹੀਂ ਲੈ ਕੇ ਗਈ। ਅਸੀਂ ਕਿਵੇਂ ਮੰਨੀਏ ਵੀ ਸਾਡੀ ਕੁੜੀ ਐ ਹੋ ਗਈ।
ਮੇਰਾ ਮੋਬਾਇਲ ਸੀ, ਮੋਬਾਇਲ ਵੀ ਰੱਖ ਕੇ ਗਈ ਹੈ, ਕੁਛ ਨਹੀਂ ਲੈ ਗਈ ਮੇਰੇ ਘਰ ਤੇ।
ਤੇ ਤੁਸੀਂ ਕਿੱਥੇ ਕਿੱਥੇ ਲੱਭ ਕੇ ਆਏ ਹੋ ਹਜੇ ਤੱਕ?
ਅਸੀਂ ਹੁਣ ਨੈਣਾ ਦੇਵੀ।
ਅਸੀਂ ਨਾ ਨੈਣਾ ਦੇਵੀ ਗਏ ਸੀਗੇ ਜੀ, ਆਨੰਦਪੁਰ, ਮੀਆਂਪੁਰ, ਪੁਰਖਾਲੀ, ਰੋਪੜ।
ਤੁਸੀਂ ਤੁਸੀਂ ਕੀ ਲੱਗਦੇ ਹੋ ਕੁੜੀ ਦੇ?
ਮੈਂ ਮਾਸੀ ਹਾਂ ਜੀ।
ਕਿੱਥੇ ਕਿੱਥੇ ਲੱਭ ਕੇ ਆਏ ਆ?
ਅਸੀਂ ਪਹਿਲਾਂ ਨੈਣਾ ਦੇਵੀ ਗਏ ਹੈ ਜੀ, ਫਿਰ ਆਨੰਦਪੁਰ, ਫਿਰ ਮੀਆਂਪੁਰ, ਪੁਰਖਾਲੀ, ਰੋਪੜ।
ਅਸੀਂ ਦਿੱਲੀ ਹੁਣ ਦਿੱਲੀ
ਅਸੀਂ ਕੱਲ੍ਹ ਪਰਸੋਂ ਦਿੱਲੀ ਤੋਂ ਆ ਰਹੇ ਹਾਂ ਜੀ।
ਕੁੜੀ ਕੁੜੀ ਮਿਲੀ ਨਹੀਂ?
ਦਿੱਲੀ ਮੇ।
ਕੁੜੀ ਦਾ ਕੋਈ ਪਤਾ ਨਹੀਂ, ਫੋਟੋਆਂ ਦਿਖਾ ਦਿਖਾ ਕੇ ਪਰੇਸ਼ਾਨ ਹੋ ਗਏ ਜੀ। ਕੋਈ ਕੁਛ ਨਹੀਂ ਦੱਸ ਰਿਹਾ, ਕੋਈ ਕੁਛ।
ਆ ਤੇ ਜ਼ਰੂਰ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿ ਤੁਹਾਨੂੰ ਆਪਣਾ ਨੰਬਰ ਪਤਾ ਹੈ ਵੀ ਨੰਬਰ ਤੁਹਾਡਾ ਕਿੰਨਾ ਹੈ, ਜੇ ਕੋਈ ਨੰਬਰ ਦੇਣਾ ਹੋਵੇ? ਚਲੋ ਇਹਨਾਂ ਨੂੰ ਨੰਬਰ ਦੱਸਣਾ ਪੈਣਾ ਤੇ ਅਸੀਂ ਨੰਬਰ ਜਿਹੜਾ ਸਕਰੀਨ ਦੇ ਨੀਚੇ ਤੁਹਾਨੂੰ ਦੱਸ ਰਹੇ ਹਾਂ। ਅ, ਜੇਕਰ ਅ, ਤੁਹਾਨੂੰ ਇਸ ਕੁੜੀ ਬਾਰੇ ਪਤਾ ਚੱਲਦਾ ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਇਹਨਾਂ ਨੂੰ ਜਾਣਕਾਰੀ ਦੇ ਸਕਦੇ ਹੋ। ਅਤੇ ਅ, ਕੁੜੀ ਜਿਹੜੀ ਸੀਗੀ ਤੁਹਾਡੀ, ਇਹ ਘਰ ਤੋਂ ਲਾਪਤਾ ਹੋਈ ਹੈ ਤੇ ਪੰਦਰਾਂ ਦਿਨ ਹੋ ਚੁੱਕੇ ਹੈ।
ਹਾਂਜੀ, ਕਿਸੇ ਦਾ ਨਹੀਂ ਫੋਨ ਆਇਆ।
ਕਿਸੇ ਦਾ ਫੋਨ ਆਇਆ ਤੁਹਾਨੂੰ ਹਜੇ ਤੱਕ ਵੀ ਕਿ ਸਾਡੇ ਕੋਲ ਹੈ?
ਰਿਜ਼ਲਟ ਦਿਆ ਕਿ ਇਹਦੇ ਚ
ਨਹੀਂ।
ਆਪਣਾ ਮੋਬਾਇਲ ਨੰਬਰ ਦੇ ਦਿਓ, ਅਸੀਂ ਉਹਦੇ 'ਚ ਕੱਢ ਕੇ ਦੇ ਰਹੇ, ਉਹਦੇ 'ਚ ਕੁਛ ਨਹੀਂ ਦੇ ਰਹੇ ਸਾਨੂੰ। ਕਹਿੰਦੇ ਹਲੇ ਟਾਈਮ ਲੱਗੂਗਾ ਬੀਬੀ, ਹੁਣੇ ਥੋੜ੍ਹਾ ਦੇ ਦੂੰਗੇ, ਬਾਹਰ ਜਾ, ਬਾਹਰ ਜਾ। ਹੁਣ ਵੀ ਜਾ ਕੇ ਆਈ ਹਾਂ, ਹੁਣ ਵੀ ਮੈਨੂੰ ਬਾਹਰ ਕੱਢਤਾ ਇਹਨਾਂ ਨੇ। ਫੋਟੋ ਮੰਗਣ ਗਈ, ਮੈਨੂੰ ਫੋਟੋ ਨੂੰ ਵੀ ਬਾਹਰ ਕੱਢਤਾ, ਕਹਿੰਦੇ ਸਾਡੇ ਕੋਲ ਨਹੀਂ, ਜਾ ਬਾਹਰ।
ਇੱਥੇ ਇੱਕ ਗੱਲ ਇਹ ਵੀ ਦੇਖਣ ਨੂੰ ਜ਼ਰੂਰ ਸਾਹਮਣੇ ਆਉਂਦੀ ਹੈ, ਜਦੋਂ ਕਿ ਕਿਸੇ ਕੈਪਟਨ ਅਮਰਿੰਦਰ ਸਿੰਘ ਵਰਗੇ ਦੀ ਘਰ ਵਾਲੀ ਨਾਲ ਠੱਗੀ ਹੁੰਦੀ ਹੈ ਤੇ ਪੁਲਿਸ ਜਾ ਕੇ ਯੂਪੀ ਬਿਹਾਰ ਤੋਂ ਵੀ ਬੰਦਿਆਂ ਨੂੰ ਫੜ ਲੈਂਦੀ ਹੈ, ਪਰ ਜੇਕਰ ਕਿਸੇ ਗਰੀਬ ਦੀ ਕੁੜੀ ਖੋ ਜਾਂਦੀ ਹੈ, ਉਹਨਾਂ ਨੂੰ ਜਿੱਥੇ ਥਾਣੇ ਵਾਲੇ ਅ, ਕਹਿ ਦਿੰਦੇ ਕਿ ਚੱਲ ਬਾਹਰ ਹੋ, ਤੇ ਇਹ ਵ- ਵਤੀਰਾ ਕਿਉਂ ਵੱਖਰਾ ਵਤੀਰਾ ਕਿਉਂ? ਕਿ ਦੇਸ਼ ਦੇ ਵਿੱਚ ਗਰੀਬ ਹੋਣਾ ਪਾਪ ਹੈ? ਤੇ ਅੱਜ ਦੀ ਵੀਡੀਓ ਇਹੀ ਹੈ ਤੇ ਜ਼ਰੂਰ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਸ ਉੱਨੀ ਸਾਲਾ ਬੱਚੀ ਦੀ ਭਾਲ ਹੋ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI.